ਮੇਰਾ ਨਾਂ ਜੀ ਵਿੱਕੀ।
ਵਿੱਕੀ ਜੀ, ਕੀ ਬ੍ਰਦਰ ਤੁਹਾਡੇ ਨਾਲ ਕੀ ਗੱਲ ਹੋਈ ਹੈ ਜੀ?
ਗੱਲ ਇਹ ਹੋਈ ਹੈ ਜੀ, ਅੱਜ ਤੋਂ ਮਹੀਨਾ ਕੁ ਪਹਿਲਾਂ ਦੀ ਗੱਲ ਆ, 1.5-2 ਮਹੀਨੇ ਪਹਿਲਾਂ ਦੀ ਗੱਲ ਆ, ਡੇਢ ਕੁ ਮਹੀਨਾ ਹੋ ਗਿਆ ਜੀ, ਵੀ ਇਹ ਇੱਥੋਂ ਜੰਮੂ ਬਸਤੀ ਚੋਂ ਕਿਸੇ ਦੀ ਕੁੜੀ ਕੱਢ ਕੇ ਲੈ ਗਿਆ ਸੀਗਾ ਜੀ। ਤੇ ਇਹਨੇ ਉਹਦੇ ਨਾਲ ਵਿਆਹ ਕਰਾ ਲਿਆ ਸੀਗਾ ਜੀ। ਉਹ ਇੱਥੋਂ ਦੀ ਦੋਹਤੀ ਆ।
ਕੁੜੀ ਰਜਾਮੰਦੀ ਸੀ?
ਹਾਂਜੀ, ਰਜਾਮੰਦੀ ਸੀ।
ਠੀਕ ਹੈ।
ਕੁੜੀ ਦੀ ਰਜਾਮੰਦੀ ਸੀ। ਕੁੜੀ ਦੀ ਮਾਂ ਵੀ ਪਹਿਲਾਂ ਤਾਂ ਮੰਨ ਲਾ ਰਜਾ 'ਚ ਹੀ ਸੀਗੀ, ਤੇ ਬਾਅਦ ਚ ਉਹਨਾਂ ਘਰੇ ਨਵੇਂ ਬਦਮਾਸ਼ ਉੱਠੇ ਜੀ ਅੱਜਕੱਲ, ਤੇ ਉਹਨਾਂ ਦੇ ਘਰੇ ਬੈਠੇ ਰਹਿੰਦੇ, ਉਹਦੀ ਮਾਂ ਕੋਲ, ਉਹਦੇ ਕੋਲ ਬੈਠੇ ਰਹਿੰਦੇ ਜੀ। ਫਿਰ ਇਹਨਾਂ ਨੇ ਵਿਆਹ ਕਰਾ ਲਿਆ ਸੀ। ਇਹਨਾਂ ਨੂੰ ਅਸੀਂ ਕਿਹਾ ਵੀ ਇਹ ਸਾਡੀ ਕਹਿੰਦੇ ਕੁੜੀ ਮੋੜ ਦਿਓ, ਅਸੀਂ ਇੱਥੇ ਬੁਲਾ ਲਿਆ ਜੀ ਇਹਨੂੰ। ਉਹ ਕੁੜੀ ਇਹ ਕੰਮ ਨਹੀਂ ਹੋਣ ਦਿੰਦੀ ਸੀ। ਉਹ ਕਹਿੰਦੀ ਮੈਂ ਨਹੀਂ ਜਾਣਾਗਾ ਉਹਨਾਂ 'ਚ, ਉਹਨਾਂ 'ਚ ਮੈਂ ਨਹੀਂ ਜਾਣਾਗਾ, ਨਹੀਂ ਜਾਣਾਗਾ। ਕੁੜੀ ਆਹੀ ਗੱਲ ਕਰਦੀ ਰਹੀ ਹੈ ਜੀ। ਤੇ ਅਸੀਂ ਫੇਰ ਵੀ ਉਸ ਕੁੜੀ ਨੂੰ ਉਹਨਾਂ ਦੇ ਮਾਪਿਆਂ ਨਾਲ ਤੋਰਤਾ ਜੀ ਥਾਣੇ ਬੁਲਾ ਕੇ। ਉਦੋਂ ਤਾਂ ਕਹਿੰਦੇ ਰੀਤੂ ਨਾਲ ਸਾਡਾ ਕੋਈ ਰੌਲਾ ਨਹੀਂ ਹੈ ਜੀ।
ਅੱਜ ਕੀ ਹੋਇਆ?
ਫਿਰ ਬਾਅਦ ਚ ਇਹ ਰੀਤੂ ਨੂੰ ਉਹਨਾਂ ਨੇ, ਇਹਨਾਂ ਨੇ ਕੁੜੀ ਦਾ ਵਿਆਹ ਕਰਤਾ ਜੀ। ਉਹਨਾਂ ਨੇ ਨਹੀਂ ਵੜਨ ਦਿੱਤਾ ਜੀ।
ਅਗਾਂਹ ਕਰਤਾ ਕੁੜੀ ਦਾ ਵਿਆਹ? ਕੁੜੀ ਦਾ ਵਿਆਹ ਉਹਨਾਂ ਨੇ ਅਗਾਂਹ ਕਰਤਾ?
ਹਾਂਜੀ, ਗਾਂਹ ਕਰਤਾ ਜੀ।
ਅੱਜ ਫਿਰ ਇਹਨੂੰ ਕਿਉਂ ਕੁੱਟਿਆ ਜੀ?
ਅੱਜ ਇਹਦੇ ਫੇਰ ਗਲ ਪੈ ਗਏ ਜੀ। ਬਸ ਉਹੀ ਰੰਜਿਸ਼ ਹੈ ਜੀ, ਹੋਰ ਤਾਂ ਕੋਈ ਰੌਲਾ ਹੀ ਨਹੀਂ ਸਾਡਾ ਇਹਨਾਂ ਨਾਲ।
ਕਿੰਨੇ ਕੁ ਜਣੇ ਸੀਗੇ?
ਇਹ ਜੀ ਪੰਜ ਮੋਟਰਸਾਈਕਲਾਂ ਤੇ ਆਏ ਸੀਗੇ ਜੀ।
ਕੁੱਟਿਆ ਕਿੱਥੇ ਜੀ ਇਹਨਾਂ ਨੇ?
ਸੀਡ ਫਾਰਮ, ਲక్ష్ਮੀ ਭਾਦੂ ਦੇ ਗਡਾਊਨਾਂ ਦੇ ਪਿਛਲੇ ਪਾਸੇ ਗਲੀ ਹੈਗੀ ਆ, ਉੱਥੇ ਕਿਸੇ ਬੇਲੀ ਕੋਲੇ ਬੈਠਾ ਸੀਗਾ ਜੀ।
ਲੈ ਕੇ ਕੌਣ ਆਇਆ ਇਹਨਾਂ ਨੂੰ ਹਸਪੀਟਲ?
ਲੈ ਕੇ ਉੱਥੋਂ ਦੇ ਵਾਸੀ ਜਿਹੜੇ ਵੀ ਸੀਗੇ ਕੋਈ।
ਅੱਜ ਮੇਰੇ ਮੁੰਡੇ ਤੇ ਕਾਰਵਾਈ ਉਹਨੇ ਪਵਾਤੀ।
ਕਿੰਨੇ ਜਣੇ ਸੀ, ਕਿੱਥੇ ਮਾਰਿਆ ਇਹਨੂੰ ਜੀ?
20-25 ਜਣੇ ਸੀਗੇ।
ਨਹੀਂ, ਇੰਨਾ ਕੀ ਰੰਜਿਸ਼ ਕੀ ਸੀ ਜਦੋਂ ਕੁੜੀ ਨਾਲ ਪੰਚਾਇਤ ਹੋ ਕੇ ਕੁੜੀ ਨੂੰ ਭੇਜ ਹੀ ਦਿੱਤਾ ਗਿਆ ਸੀਗਾ?
ਥਾਣੇ ਦੇ ਵਿੱਚ ਮੋੜੀ ਸੀ ਅਸੀਂ। ਹਾਂਜੀ। ਫਿਰ ਪਤਾ ਨਹੀਂ ਕਿਉਂ ਨੇ ਬਸ ਲਾਗ ਡਾਟ ਸਾਡੇ ਘਰ ਦੇ ਜੀਆਂ ਨੂੰ, ਮੇਰੇ ਘਰ ਵਾਲੇ ਨੂੰ ਵੀ ਮਾਰ ਗਏ ਸੀਗੇ, ਵੱਢ ਟੁੱਕ ਗਏ ਸੀ ਸਾਡਾ ਘਰ।
ਉਹ ਕਦੋਂ ਦੀ ਗੱਲ ਹੈ ਜੀ?
ਗੇਟ ਗੂਟ ਉਦੋਂ ਹੀ ਜਿੱਦੇ ਕੁੜੀ ਨੂੰ ਅਸੀਂ ਵਾਪਸ ਮੋੜਿਆ ਉਹਦੇ।
ਅੱਛਾ। ਹਾਂਜੀ। ਅੱਜ ਫਿਰ ਤੁਹਾਡੇ ਮੁੰਡੇ ਨੂੰ ਮਾਰਿਆ ਉਹਨਾਂ ਨੇ?
ਅੱਜ ਫਿਰ ਮੇਰੇ ਮੁੰਡੇ ਨੂੰ ਮਾਰਿਆ।
ਕਿੱਧਰ ਚੋਟਾਂ ਆਈਆਂ?
ਉਹਦੇ ਸਾਰੇ ਸਰੀਰ ਤੇ ਹੀ ਹੱਥ ਪੈਰ ਸਾਰੇ ਵੱਢ ਤੇ।
ਕਦੋਂ ਦੀ ਗੱਲ ਹੈ ਜਦੋਂ ਵਿਆਹ ਕਰਾ ਭਜਾ ਕੇ ਲੈ ਗਿਆ ਸੀ?
ਭਜਾ ਕੇ ਲੈ ਗਿਆ ਸੀ, ਇਹਨੂੰ ਆ ਗਈ ਆਪਣੇ 21 ਤਰੀਕ ਸੀਗੀ ਉਹਦੇ।
ਥੋੜੇ ਦਿਨ ਹੀ ਹੋਏ ਆ ਮਤਲਬ ਅੱਜ।
ਕਿੱਧਰ ਹੈ, ਰਹਿੰਦੇ ਕਿੱਧਰ ਹੋ ਤੁਸੀਂ?
ਅਸੀਂ ਰਹਿੰਦੇ ਆ ਪੰਜ ਪੀਰ ਤੇ।
ਪੰਜ ਪੀਰ।
ਕੁੜੀ ਸੀ ਜੀ ਜੰਮੂ ਬਸਤੀ ਦੀ।
ਅੱਛਾ, ਕੁੜੀ ਜੰਮੂ ਬਸਤੀ ਦੀ।
ਹਾਂਜੀ।
ਤੇ ਘਟਨਾ ਕਿੱਥੇ ਹੋਈ ਹੈ ਜਿਹੜੀ ਕੁੱਟਿਆ?
ਇਹ ਇੱਥੇ ਆਪਣੇ ਸੀਡ ਫਾਰਮ ਸਾਡੇ ਰਿਸ਼ਤੇਦਾਰਾਂ ਦੇ ਘਰੇ ਸੀ।
Seed farm.
ਹਾਂਜੀ।
ਠੀਕ ਹੈ।
ਸਿਵਲ ਹਸਪੀਟਲ 'ਚ ਇੱਕ ਲੜਾਈ ਝਗੜੇ ਦਾ ਕੇਸ ਆਇਆ, ਕਿਸ ਤਰ੍ਹਾਂ ਦੀ ਕਾਰਵਾਈ ਔਰ ਕਿੰਨੀਆਂ ਕੁ ਸੱਟਾਂ ਨੇ ਜੀ?
ਸਰ, ਇੱਕ ਪੇਸ਼ੈਂਟ ਦਾ ਨਾਮ ਵਿਜੇ ਕੁਮਾਰ ਹੈਗਾ, ਸੀਡ ਫਾਰਮ ਦਾ ਹੈਗਾ ਸਰ। ਇਹ ਲੜਾਈ ਹੋਈ ਹੈ ਕੋਈ ਤੇ ਆਪਣੇ ਘੰਟੇ ਪਹਿਲਾਂ ਹੋਈ ਸੀ ਤੇ ਆਪਣੇ ਕੋਲ ਆਏ, ਆਪਾਂ ਫਸਟ ਏਡ ਦੇ ਕੇ ਤੇ ਇਹਨੂੰ ਰੈਫਰ ਕਰਤਾ ਜੀ।
ਸੱਟਾਂ ਕਿਸ ਤਰ੍ਹਾਂ ਦੀਆਂ ਹੈ?
ਸਰ, ਮਲਟੀਪਲ ਇੰਜਰੀ ਹੈਗੀ, ਬਹੁਤ ਇੰਜਰੀ ਹੈਗੀ ਇਹਦੇ, ਇਸ ਕਰਕੇ ਇਹਨੂੰ ਰੈਫਰ ਕੀਤਾ ਹੈ। ਵੱਢਿਆ ਹੋਇਆ ਇਹਨੂੰ ਚੰਗੀ ਤਰ੍ਹਾਂ।
ਕਿ ਸਿਰ 'ਚ ਕਿੰਨੇ ਕੁ ਟਾਂਕੇ ਆਏ ਨੇ?
ਸਿਰ 'ਚ ਸਰ ਕਾਫੀ ਟਾਂਕੇ ਹੈਗੇ, ਹੱਥ ਦੇ ਵੀ ਇੰਜਰੀ ਹੈਗੀ ਹੈ ਸਰ।
ਤੇ ਰੈਫਰ ਕਰ ਰਹੇ ਹੋ ਤੁਸੀਂ?
ਰੈਫਰ ਕਰ ਰਹੇ ਹਾਂ ਸਰ ਅਸੀਂ ਫਰੀਦਕੋਟ ਹੀ।